ਇੱਕ ਕਵਿਤਾ ਦਾ ਛੰਦ ਹੈ ਜੀ ਚੌਪਈ। ਬਹੁਤ ਹੀ ਹਰਮਨ ਪਿਆਰਾ ਛੰਦ ਹੈ ਕਵਿਤਾ ਦਾ, ਤੇ ਜੇ ਕਹਿ ਲਈਏ ਕਿ ਸਭ ਤੋਂ ਵੱਧ ਵਰਤਿਆ ਜਾਂਦਾ ਤਾਂ ਇਹੀ ਹੈ। ਚੌਪਈ ਛੰਦ ਦੇ ਵਿੱਚ ਇਹ ਧਿਆਨ ਰੱਖਣ ਵਾਲੀ ਗੱਲ ਹੈ ਵੀ ਇਹ ਮਾਤਰਕ ਛੰਦ ਹੈ। ਮਾਤਰਕ ਛੰਦ ਉਹ ਹੁੰਦੇ ਨੇ ਜਿਹਦੇ ਵਿੱਚ ਇੱਕ ਪੰਕਤੀ ਦੀਆਂ ਦੂਜੀ ਦੀ ਨਾਲ ਮਾਤਰਾ ਜਿਹੜੀਆਂ ਹੁੰਦੀਆਂ ਉਹ ਬਰਾਬਰ ਕੀਤੀਆਂ ਜਾਂਦੀਆਂ। ਮਾਤਰਾ ਬਰਾਬਰ ਕਰਨ ਦਾ ਤਰੀਕਾ ਕੀ ਹੈ? ਜਿਵੇਂ ਆਪਾਂ ਮੁਹਾਰਨੀ ਪੜ੍ਹਦੇ ਹੁੰਦੇ ਹਾਂ, ਉਹਦੇ 'ਚ ਕੋਈ ਵੀ ਇੱਕ ਅੱਖਰ ਲੈ ਲਓ, ਕੱਕਾ ਲੈ ਲੈਂਦੇ ਆਪਾਂ, ਕੱਕਾ ਮੁਕਤਾ, ਕੱਕੇ ਕੰਨਾ ਕਾ, ਕੱਕੇ ਸਿਹਾਰੀ ਕੇ, ਕੱਕੇ ਬਿਹਾਰੀ ਕੀ, ਕੱਕੇ ਔਂਕੜ ਕੋ, ਕੱਕੇ ਦੁਲੈਂਕੜ ਕੂ, ਕੱਕੇ ਲਾਵਾਂ ਕੇ, ਕੱਕੇ ਦੁਲਾਈਆਂ ਕੈ, ਕੱਕੇ ਹੋੜਾ ਕਉ, ਕੱਕੇ ਕਨੌੜਾ ਕਉ ਤੇ ਕੱਕੇ ਟਿੱਪੀ ਕੰਗ, ਕੱਕੇ ਕੰਨਾ ਉੱਤੇ ਬਿੰਦੀ ਕਾਂ। ਨਾਲ ਆਪਾਂ ਦੋ ਇੱਕ ਹੋਰ ਲਿਖ ਲਈਏ, ਕੱਕੇ ਉੱਤੇ ਅਧਕ ਪਾ ਲੈਂਦੇ। ਚਲੋ, ਇਹਨਾਂ ਵਿੱਚੋਂ ਜਿਹੜੀਆਂ ਤਿੰਨ ਨੇ, ਇੱਕ ਤਾਂ ਇਹ ਪਹਿਲੀ, ਦੂਜੀ ਇਹ, ਤੀਸਰੀ ਤੇ ਇੱਕ ਆ ਪੰਜਵੀਂ। ਇਹ ਜਿਹੜੀਆਂ ਮਾਤਰਾਵਾਂ ਨੇ, ਇਹਨਾਂ ਤਿੰਨਾਂ ਨੂੰ ਆਖਿਆ ਜਾਂਦਾ ਲਘੂ ਮਾਤਰਾ ਜਾਂ ਛੋਟੀ ਮਾਤਰਾ ਕਹਿ ਲਓ। ਇਹਨੂੰ ਦੂਜਿਆਂ ਨਾਲੋਂ ਬੋਲਣ ਤੇ ਅੱਧਾ ਟਾਈਮ ਲੱਗਦਾ। ਇਹਨੂੰ ਇੱਕ ਗਿਣਨਾ ਜਾਂ ਆਈ ਪਾਇਆ ਜਾਂਦਾ, ਇੱਦਾਂ ਦਾ ਨਿਸ਼ਾਨ ਪਾਇਆ ਜਾਂਦਾ ਇਹਦੇ ਵਾਸਤੇ। ਜਿਹੜੀਆਂ ਬਾਕੀ ਦੀਆਂ ਨੇ ਸਾਰੀਆਂ, ਉਹ ਸਾਰੀਆਂ ਨੂੰ ਦੋ ਗਿਣਨਾ ਹੁੰਦਾ ਤੇ ਉਹਨੂੰ ਲਿਖਣ ਵਾਸਤੇ ਐਸ ਵਰਗਾ ਚਿੰਨ੍ਹ ਪਾਇਆ ਜਾਂਦਾ। ਇਹਨੂੰ ਲਘੂ ਕਹਿ ਦਈਦਾ, ਇਹਨੂੰ ਦੀਰਘ ਕਹਿ ਦਿੰਦੇ ਆ ਜਾਂ ਗੁਰੂ ਕਿਹਾ ਜਾਂਦਾ, ਗੁਰੂ ਲਘੂ। ਤੇ ਚੌਪਈ ਦੇ ਵਿੱਚ ਕੀ ਹੁੰਦਾ, ਇੱਕ ਪੰਕਤੀ ਦੇ ਵਿੱਚ ਕੁੱਲ ਸੋਲਾਂ ਮਾਤਰਾ ਹੋਣੀਆਂ ਚਾਹੀਦੀਆਂ। ਉਹ ਸੋਲਾਂ ਕਿੱਦਾਂ ਹੁੰਦੀਆਂ, ਆਪਾਂ ਹੁਣੇ ਕੋਸ਼ਿਸ਼ ਕਰਦੇ ਹਾਂ ਕੁਛ ਲਿਖਣ ਦੀ। ਮੈਂ ਸੁਖਮਨੀ ਸਾਹਿਬ ਦੇ ਵਿੱਚੋਂ ਪਹਿਲੀ ਅਸ਼ਟਪਦੀ ਦੀ ਪਹਿਲੀ ਤੁਕ ਲਿਖਦਾ, ਸਿਮਰੌ। ਇਹਨੂੰ ਹੁਣ ਤੁਸੀਂ ਮਿਲਾ ਕੇ ਵੇਖੋ, ਇਹ ਮੁਕਤੇ ਹੀ ਨੇ ਔਰ ਸਿਹਾਰੀਆਂ ਨੇ। ਸਿਹਾਰੀ, ਮੁਕਤਾ, ਮੁਕਤਾ ਔਰ ਔਂਕੜ। ਸਿਹਾਰੀ ਵੀ ਲਘੂ ਹੈ, ਔਂਕੜ ਵੀ ਲਘੂ ਹੈ ਔਰ ਮੁਕਤਾ ਇਹ ਵੀ ਲਘੂ ਹੈ। ਇਸ ਕਰਕੇ ਇਹ ਚਾਰ ਮਾਤਰਾ ਹੋ ਗਈਆਂ। ਸਿਮਰੋਂ, ਅੱਗੇ ਸਿਮਰ, ਇਹ ਵੀ ਮੁਕਤਾ, ਸਿਹਾਰੀ ਔਰ ਮੁਕਤੇ ਨੇ ਦੋ, ਇਹ ਇੱਕ ਇੱਕ ਗਿਣਨਾ ਇਹਨੂੰ। ਦੂਜੀ ਵਾਰ ਫੇਰ ਸਿਮਰ ਆਇਆ, ਇੱਥੇ ਸਿਹਾਰੀ ਹੋਣ ਦੇ ਬਾਵਜੂਦ ਵੀ ਇਹਨੇ ਇੱਕ ਹੀ ਰਹਿਣਾ। ਸਿਮਰੋਂ ਸਿਮਰ ਸਿਮਰ ਸੁਖ, ਇਹ ਵੀ ਅਧਕ ਤੋਂ ਬਿਨਾਂ, ਇਸ ਕਰਕੇ ਦੋ ਹੀ ਗਿਣਿਆ ਜਾਏਗਾ, ਇੱਕ ਇੱਕ ਗਿਣਿਆ ਜਾਏਗਾ। ਪਾਵੋਂ ਪੱਪੇ ਕੰਨਾ ਵਵਾ ਊੜੇ ਔਂਕੜ, ਇਹਨੂੰ ਦੋ ਗਿਣਾਂਗੇ ਕਿਉਂਕਿ ਇਹਨੂੰ ਕੰਨਾ ਲੱਗਾ ਹੋਇਆ। ਇਹ ਮੁਕਤਾ, ਇਹਨੂੰ ਇੱਕ ਗਿਣਾਂਗੇ, ਔਂਕੜ ਨੂੰ ਵੀ ਇੱਕ ਗਿਣਾਂਗੇ। ਹੁਣ ਜਦੋਂ ਆਪਾਂ ਇਹਦਾ ਜੋੜ ਲਾਵਾਂਗੇ, ਚਾਰ ਤੇ ਤਿੰਨ ਸੱਤ ਤੇ ਇੱਕ ਅੱਠ, ਇੱਕ ਨੌ, ਇੱਕ ਦਸ, ਦੋ ਬਾਰਾਂ, ਦੋ ਚੌਦਾਂ ਤੇ ਦੋ ਸੋਲਾਂ ਹੋ ਗਈਆਂ। ਇਹ ਸੋਲਾਂ ਮਾਤਰਾ ਹੋ ਗਈਆਂ ਸੁਖਮਨੀ ਸਾਹਿਬ ਦੀ ਪਹਿਲੀ ਅਸ਼ਟਪਦੀ ਦੀ ਪਹਿਲੀ ਤੁਕ ਹੈ। ਹੁਣ ਆਪਾਂ ਅਗਲੀ ਤੁਕ ਲਿਖਦੇ ਹਾਂ। ਕਲ, ਇਹ ਵੀ ਦੋ ਨੇ। ਕਲੇਸ਼, ਇਹ ਇੱਕ, ਲੱਲੇ ਨੂੰ ਲਾਂ ਲੱਗੀ ਹੈ, ਲਾਂ ਨੂੰ ਤੁਸੀਂ ਇੱਥੇ ਦੇਖ ਸਕਦੇ ਜੇ, ਇਹਨੂੰ ਦੋ ਗਿਣਾਂਗੇ ਆਪਾਂ ਕਿਉਂਕਿ ਗੁਰੂ ਮਾਤਰਾ, ਇਹ ਵੀ ਲਘੂ ਹੈ, ਇਹਨੂੰ ਇੱਕ ਗਿਣਾਂਗੇ। ਤਨ, ਇਹਨੂੰ ਇੱਕ ਇੱਕ ਗਿਣਾਂਗੇ ਕਿਉਂਕਿ ਦੋਨੇ ਮੁਕਤੇ ਨੇ। ਮਾਹਿ, ਇਹਨੂੰ ਦੋ ਗਿਣਨਾ, ਇਹਨੂੰ ਇੱਕ ਗਿਣਨਾ। ਇਸੇ ਤਰ੍ਹਾਂ ਹੀ ਮੇ, ਇਹਨੂੰ ਇੱਕ ਗਿਣਾਂਗੇ। ਟਾ, ਇਹ ਦੋ ਹੈ। ਵ ਇੱਕ ਹੈ, ਉਹ ਇਹ ਵੀ ਇੱਕ ਹੈ। ਹੁਣ ਜਦੋਂ ਜੋੜ ਲਾਵਾਂਗੇ, ਦੋ ਤੇ ਚਾਰ ਛੇ, ਦੋ ਅੱਠ, ਦਸ, ਗਿਆਰਾਂ, ਬਾਰਾਂ, ਦੋ ਚੌਦਾਂ, ਦੋ ਸੋਲਾਂ, ਇਵੇਂ ਕਰਕੇ ਇਹ ਚੌਪਈ ਬਣ ਜਾਂਦੀ ਆ। ਸਿਮਰੋਂ ਸਿਮਰ ਸਿਮਰ ਸੁਖ ਪਾਵੋਂ, ਕਲ ਕਲੇਸ਼ ਤਨ ਮਾਹਿ ਮਿਟਾਵੋਂ। ਇਸੇ ਤਰ੍ਹਾਂ ਹੀ ਬਾਣੀ ਜਪਜੀ ਸਾਹਿਬ ਦੇ ਵਿੱਚ ਆਪਾਂ ਪੜ੍ਹਾਂਗੇ, ਉੱਥੇ ਵੀ ਇੱਦਾਂ ਹੀ ਆਉਂਦਾ। ਜਦੋਂ ਆਪਾਂ ਬਹੁਤੀਆਂ ਪੰਕਤੀਆਂ ਇਸੇ ਹਿਸਾਬ ਨਾਲ ਪੜ੍ਹਦੇ ਹਾਂ, ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨ ਤਮਾਏ, ਕੇਤੇ ਮੰਗਹਿ ਜੋਧ ਅਪਾਰ, ਕੇਤਿਆਂ ਗਣਤ ਨਹੀਂ ਵਿਚਾਰ। ਇੰਨਾ ਕੁ ਚੇਤਾ ਰੱਖਣਾ ਵੀ ਜਿਹੜੀਆਂ ਅਖੀਰ ਵਾਲੀਆਂ ਨੇ, ਜੇਕਰ ਇੱਥੇ ਚਾਰ ਦੀ ਜਗ੍ਹਾ ਤਿੰਨ ਵੀ ਆ ਜਾਣ ਤਾਂ ਇਹ ਪੰਦਰਾਂ ਰਹਿ ਜਾਂਦੀਆਂ ਔਰ ਪੰਦਰਾਂ ਦੀ ਵੀ ਚੌਪਈ ਹੀ ਮੰਨੀ ਜਾਂਦੀ ਹੈ। ਮੈਂ ਆਪਣੀ ਕਵਿਤਾ ਦੇ ਵਿੱਚੋਂ ਸੁਣਾ ਦਿੰਦਾ। ਊੜਾ ਉੱਠ ਸਵੇਰੇ ਜਾਗ, ਐੜਾ ਆਲਸ ਨੀਂਦ ਤਿਆਗ, ਇਹ ਪੰਦਰਾਂ ਮਾਤਰਾ ਬਣਦੀਆਂ। ਜੇ ਕਰ ਦਈਏ ਊੜਾ ਉੱਠ ਸਵੇਰੇ ਜਾਗੋ, ਐੜਾ ਆਲਸ ਨੀਂਦ ਤਿਆਗੋ, ਤਾਂ ਇਹ ਸੋਲਾਂ ਹੋ ਜਾਂਦੀਆਂ। ਬਾਕੀ ਪੰਕਤੀਆਂ 'ਚ ਸੋਲਾਂ ਸੋਲਾਂ ਹੀ ਹੈ, ਇਹਨਾਂ ਦੋਵਾਂ ਨੂੰ ਛੱਡ ਕੇ। ਊੜਾ ਉੱਠ ਸਵੇਰੇ ਜਾਗ, ਐੜਾ ਆਲਸ ਨੀਂਦ ਤਿਆਗ, ਪੰਦਰਾਂ ਪੰਦਰਾਂ ਦੀਆਂ ਨੇ। ਤੇ ਅੱਗੇ ਈੜੀ ਕਰ ਇਸ਼ਨਾਨ ਪਿਆਰੇ, ਸੱਸਾ ਸਾਫ ਦੰਦ ਕਰ ਸਾਰੇ, ਹਾਹਾ ਹੱਥ ਵਿੱਚ ਗੁਟਕਾ ਲੈ ਕੇ, ਕੱਕਾ ਕਰ ਲੈ ਪਾਠ ਤੂੰ ਬਹਿ ਕੇ, ਉਹ ਸਾਰੀਆਂ ਸੋਲਾਂ ਸੋਲਾਂ ਮਾਤਰਾ ਦੀਆਂ। ਇੱਦਾਂ ਜਿਹੜੀ ਚੌਪਈ ਆ ਇਹ ਸੋਲਾਂ ਮਾਤਰਾ ਦੀ ਹੁੰਦੀ ਆ। ਤੇ ਅੱਗੋਂ ਇਹਦੇ ਭੇਦ ਬਹੁਤ ਨੇ, ਕਈ ਕਿਸਮਾਂ ਦੀ ਚੌਪਈ ਆ, ਉਹ ਅੱਗੇ ਕਿਤੇ ਫੇਰ ਕਿਤੇ ਅਗਲੀਆਂ ਕਲਾਸਾਂ 'ਚ ਵਿਚਾਰਾਂਗੇ। ਹੁਣ ਸਿਰਫ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।